ਸਭ ਤੋਂ ਪਹਿਲਾਂ ਇਸ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਖਬਰ ਨੂੰ ਕਰੋ ਲਾਈਕ ਤੇ ਕਰੋ ਸ਼ੇਅਰ ਗੱਲ ਕਰੀਏ ਲੋਕ ਸਭਾ ਚੋਣਾਂ ਦੀਆਂ ਪੰਜਾਬ ਦੇ ਵਿੱਚ 1 ਜੂਨ ਨੂੰ ਲੋਕ ਸਭਾ ਦੀਆਂ ਪੰਜਾਬ ਦੇ ਵਿੱਚ VOTING ਹੋਣੀ ਹੈ ਜਿਸ ਦੇ ਚੱਲਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਪਾਰਟੀ BJP ਵੱਲੋਂ ਖੜੇ ਪੰਜਾਬ ਦੇ ਵਿੱਚ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਜਲੰਧਰ ਪਹੁੰਚੇ ਸੀ ਜਿਸ ਦੇ ਚੱਲਦੇ ਭਾਰਤੀ ਕਿਸਾਨ ਯੂਨੀਅਨ ਦਵਾਬਾ ਅਤੇ ਪੰਜਾਬ ਦੀਆਂ ਹੋਰ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਨਰਿੰਦਰ ਮੋਦੀ ਦੀ ਇਸ ਰੈਲੀ ਦਾ ਵਿਰੋਧ ਕਰਨ ਲਈ ਵੱਖ-ਵੱਖ ਥਾਵਾਂ ਤੋਂ ਘੇਰਾਬੰਦੀ ਕੀਤੀ ਹੋਈ ਸੀ ਕਿਸਾਨਾਂ ਦਾ ਇਹ ਕਹਿਣਾ ਸੀ ਕਿ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਸੜਕਾਂ ਤੇ ਕਿੱਲਾਂ ਠੋਕ ਦਿੱਤੀਆਂ ਸੀ ਅਤੇ ਬੈਰੀਕੇਟਿੰਗ ਲਗਾ ਦਿੱਤੀ ਸੀ ਅਤੇ ਸਾਡੇ ਤੇ ਗੋਲੀਆਂ ਚਲਾਈਆਂ ਗਈਆਂ ਜਿਸ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਜਦ ਕਿ ਪੰਜਾਬ ਦੇਸ਼ ਦਾ ਹਿੱਸਾ ਹੈ ਦਿੱਲੀ ਦੇਸ਼ ਦੀ ਰਾਜਧਾਨੀ ਹੈ ਸਾਨੂੰ ਆਪਣੀ ਰਾਜਧਾਨੀ ਦੇ ਵਿੱਚ ਸਾਨੂੰ ਆਪਣੀ ਗੱਲ ਰੱਖਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ ਸੀ ਜਿਸ ਕਾਰਨ ਰਸਤੇ ਬੰਦ ਕੀਤੇ ਸੀ ਅਤੇ ਫਿਰ ਨਰਿੰਦਰ ਮੋਦੀ ਨੂੰ ਵੀ ਪੰਜਾਬ ਦੇ ਵਿੱਚ ਆਉਣ ਦਾ ਕੋਈ ਹੱਕ ਨਹੀਂ ਬਾਕੀ ਆਓ ਸੁਣਦੇ ਹਾਂ ਜਥੇਬੰਦੀ ਦੇ ਆਗੂਆਂ ਨੇ ਅਤੇ ਵਰਕਰਾਂ ਦਾ ਕੀ ਕਹਿਣਾ ਆਪਣੀ ਕੈਪੀਟਲ को जाना चाहते थे किसान अपनी मांगों को लेकर लेकिन हमारी मांगे कोई नहीं मानी गई और हमको दीवारें बनाकर कीड़े ठोक कर कीले रोका गया हमारे ऊपर टीयर गैस चार सौ हमारे नौजवान इंजेक्ट किए किसान और एक नौजवान हमारा शहीद किया गोली से और ये भी कह रहा जो अनिल उम्मीद है बीजेपी का गृह मंत्री हरियाणा का उसने माफी मांगी है कि मेरे गृह मंत्री रहते हुए गोली चली और गोली से किसान शहीद हुआ तो ये बीजेपी की जो मंशा है वो तो अनिल भुज ने मान लिया है कि बीजेपी ने उस किसान को शहीद करवाया है तो इन चोर नेताओं से हम सवाल करने यहाँ पर आए हैं तो मेरे भाइयों आप भी हमारे भाई हो हमारे मजदूर के बेटे हो हमारे किसान के बेटे हो हमारे भाई हो तो इसलिए ये जो नरेंद्र मोदी चोर है उससे सवाल पूछने आए हैं तो आज आपको भी पता होना चाहिए कि के केवल पंजाब में ही नहीं हरियाणा में यूपी में उत्तराखंड में मध्य प्रदेश में सब जगह सवाल हो रहे हैं लेकिन यहाँ यहाँ जितनी ताकत है संगठनों की उसके हिसाब से सवाल कर रहे हैं पंजाब और हरियाणा के संगठन ज्यादा सक्रिय है इसलिए वो ज्यादा सवाल करते हैं तो लगता है कि पंजाब और हरियाणा वाले क्यों करते हैं पंजाब ने हमेशा इस देश की लड़ाई लड़ी है देश के लोगों की लड़ाई लड़ी है देश के किसान की लड़ाई लड़ी है देश के मजदूर की लड़ाई लड़ी है देश के दुकानदार की लड़ाई लड़ी है देश के व्यापारी की लड़ाई लड़ी है तो आज भी जो किसान है पंजाब का किसान हरियाणा का किसान उत्तराखंड तो का यूपी का मध्य प्रदेश का तमिलनाडु का मैं तमिलनाडु जाकर आया हूँ वहाँ के जितने मछुआरे हैं सब हमारी सपोर्ट कर रहे हैं मैं केरला में जा कर रहा हूँ वहाँ के साथी सारे हमारी सपोर्ट कर रहे हैं जो किसान है तो ये नरेंद्र मोदी क्यूँकी मीडिया खरीद रखा है ये अडानी अबानी जो है उन्होंने पूरा मीडिया खरीद रखा है वो दिखाना नहीं चाहते वो तो कहते तो कहा है आंदोलन केवल आंदोलन प्रजार रहे हरियाणा में है लेकिन पूरे देश का आंदोलन है कर्नाटक में भी आंदोलन है तमिलनाडु में भी आंदोलन है पाण्डुचेरी में भी आंदोलन है मैं सब जगह जाकर आया हूँ उड़ीसा में जाकर आया हूँ वह आंदोलन है, है। बंगाल में जाकर आया हूँ वह आंदोलन है तो भाई ये परसेप्शन बनाई जाती है भ्रम पैदा किया जाता है ਇਹ ਸ਼ਰਨਤਕਾਰੀ ਬ੍ਰਿਧਿਪਤੀ ਦੀ ਪਾਰਟੀ ਹੈ ਇਹ ਸ਼ਰਨਤ ਰੱਖਦੀ ਹੈ ਔਰ ਲੋਕੋ ਕੋ ਸਹਾਸ ਸ਼ਰਨਤ ਕਰਦੀ ਹੈ ਜੈਸੇ ਪਹਿਲੇ ਨਰਿੰਦਰ ਮੋਦੀ ਨੇ ਬੋਲਾ ਜਨੀਪਾ ਜੀ ਕੀ ਨਾਮ ਹੈ ਜੀ ਨਾਮ ਜੀ ਸੁਖਜਿੰਦਰ ਸਿੰਘ ਸੰਧੂ ਭਾਰਤੀ ਕਿਸਾਨ ਯੂਨੀਅਨ ਬ੍ਰਮਕੇ ਜ਼ਿਲ੍ਹਾ ਪ੍ਰਧਾਨ ਜਲੰਧਰ ਅੱਜ ਤੁਸੀਂ ਇੱਥੇ ਲਾਇਆ ਹੈਗਾ ਧਰਨਾ ਲਾਇਆ ਕੀ ਕਾਰਨ ਕੀ ਹੈਗਾ ਇਹ ਦੇਖੋ ਜੀ ਸਾਡੇ ਜਦੋਂ ਦਿੱਲੀ ਨੂੰ ਚੱਲੇ ਸਾਡੇ ਜਿਹੜੇ ਅੱਗੇ ਕੰਡੇ ਵਿਜੇ ਗਏ ਇਹਨਾਂ ਨੇ ਵੱਡੇ ਵੱਡੇ ਕੇਲ ਲਾਤੇ ਆ ਮੋਦੀ ਸਰਕਾਰ ਨੇ ਤੇ ਉਹਨਾਂ ਦਾ ਜਦੋਂ ਸਾਡੇ ਪੰਜਾਬ ਚ ਆਵਾਂਗੇ ਤੇ ਸਾਡਾ ਹੀ ਸਵਾਗਤ ਕਰਨਾ ਬਣਦਾ ਉਹਨਾਂ ਦਾ ਜੀ ਭਾਜੀ ਹੁਣ ਜਿਵੇਂ ਇੱਕ ਤਰੀਕ ਨੂੰ ਲੋਕ ਖਵਾਰੀ ਚੋਣਾਂ ਨੇ ਹਾਂਜੀ ਕੀ ਸੋਚਿਆ ਕਿਸਾਨਾਂ ਨੇ ਦੇਖੋ ਜੀ ਬਾਕੀ ਜਿਹਨੂੰ ਮਰਜ਼ੀ ਵੋਟ ਪਾ ਦੇ ਉਹ ਭਾਜਪੀ ਨੂੰ ਕੋਈ ਵੋਟ ਨਾ ਪਾਵੇ ਹੋਰ ਕੀ ਕੀ ਮੰਗਾ ਤੋਂ ਜੀ ਮੰਗਾ ਜੀ ਇਹਨਾਂ ਨੂੰ ਸਾਰੀਆਂ ਲਿਖਤੀ ਅਸੀਂ ਪਹਿਲਾਂ ਦੇ ਚੁੱਕੇ ਆ ਜੀ ਔਂ 10 ਮੰਗਾ ਜੀ ਹੁਣ ਜਿਵੇਂ ਸਾਡੇ ਮੁੰਡਾ ਨਵਾਂ ਹੁਣ ਜਿਹੜੀ ਮੰਗਿਆ ਜੀ ਉਹਦਾ ਮੁੰਡਾ ਸ਼ਹੀਦ ਹੋਇਆ ਜੀ ਉਹਨਾਂ ਦੇ ਘਰ ਦੇ ਨੂੰ ਨੌਕਰੀ ਦਿੱਤੀ ਜਾਵੇ ਕਿ ਕਿਹ ਜੀ ਹੋਰ ਜਿਹੜੇ ਹੈਗੇ ਜਿਹੜੇ ਆਪਣੇ ਅੰਜਾਈ ਗੋਲੀਆਂ ਚੱਲੀਆਂ ਆਆਂ ਉਹਨਾਂ ਦੇ ਉੱਤੇ ਵੀ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਤੇ ਜਿਹੜੀ ਸਾਡੀ ਜਿਹੜੀਆਂ ਇਹਨਾਂ ਨੇ ਮੰਗਾ ਮੰਨੀਆਂ ਹੋਈਆਂ ਉਹ ਮੁੱਕਰ ਗਿਆ ਉਹ ਪੂਰੀਆਂ ਕੀਤੀਆਂ ਜਾਵੇ ਕੌਣ ਮੁੱਕਰ ਗਿਆ ਜੀ ਆਪਣੇ ਮੋਦੀ ਸਾਹਿਬ ਜੀ ਇਹ 2 ਸਾਲ ਪਹਿਲਾਂ ਜੀ ਸਾਡੇ ਕੋਲ ਜਦੋਂ ਇੱਥੇ ਕਰਨੇਦੇ ਅਸੀਂ ਸਾਰਾ ਕੁਝ ਮੰਗਾ ਮੰਨ ਕੇ ਤੇ ਸਾਡੇ ਕੋਲ ਤਾਂ ਨਾ ਖਤਮ ਕਰਾਇਆ ਗਿਆ ਸੀਗਾ ਹੁਣ ਉਹ ਹੀ ਮੰਗਾ ਜਿਹੜੀਆਂ ਇਹ ਮੁੱਕਰ ਗਿਆ ਜੀ ਹੁਣ ਅਗਲਾ ਕੀ ਸਟੈਪ ਹੋਊਗਾ ਤੁਸੀਂ ਹੁਣ ਇੱਥੇ ਆਏ ਹੋ ਤੁਸੀਂ ਹੁਣ ਵੀ ਮਿਲਣਾ ਕਿਹਨੂੰ ਕਿਹਨੂੰ ਮਿਲਣਾ ਇੱਥੇ ਜੇ ਕੋਈ ਜੀ ਇਹਨਾਂ ਦੇ ਜਿੰਨੇ ਮਤਲਬ ਆ ਰਹੇ ਆ ਜੀ ਦਿਹਾੜੀਦਾਰ ਜਾਂ ਕੋਈ ਵੀ ਇਹਨਾਂ ਦੇ ਚਮਚੇ ਚ ਆ ਰਹੇ ਆ ਜੀ ਉਹਨਾਂ ਨੇ ਪੂਰੀ ਸਰਕਾਰ ਕੋਲ ਆਪੇ ਸਾਡੀ ਆਵਾਜ਼ ਪਹੁੰਚਾ ਦੇਣੀ ਆ ਵੀ ਸਾਡਾ ਕਿਸੇ ਤਰ੍ਹਾਂ ਦਾ ਉਹਨਾਂ ਨੇ ਸਵਾਗਤ ਕੀਤਾ ਅੱਗੋਂ ਕਿਸਾਨਾਂ ਨੇ ਤੇ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਆ ਤੇ ਉਹਨਾਂ ਨੇ ਪੂਰਾ ਰੀਜ ਨਾਲ ਅੱਜ ਕਿਥੇ ਜਲੀਲ ਬੰਦਿਆਂ ਨੂੰ ਕੀਤਾ ਆ ਤੇ ਉਹ ਚੰਗੇ ਰਾਜੇ ਅੱਧੇ ਤੇ ਹੈਗੇ ਜੀ ਵੇਖ ਕੇ ਮੁੜ ਗਏ ਪਿਛੇ ਨੂੰ ਕਿਸਾਨਾਂ ਨੂੰ ਜਿਹੜੇ ਬਾਕੀ ਜੜੀ ਦਿਹਾੜੀਦਾਰ ਵਾਲੇ ਬੰਦੇ ਸੀ ਉਹ ਤੁਹਾਨੂੰ ਪਤਾ ਉਹ ਨਹੀਂ ਮੁੜ ਸਕਦਾ ਉਹਦੀ ਦਿਹਾੜੀ ਮਰਦੀ ਆ ਉਹੀ ਵਿਚਾਰੇ ਗਾਂ ਘੇ ਆਏ ਆ ਬਾਕੀ ਉੱਟੇ ਆਪਣੀ ਹੈਗੇ ਕੁਝ ਕਿਸਾਨ ਆ ਜਿਹੜੇ ਬੀਜੇਪੀ ਦੇ ਆਗੂ ਆ ਦੇਖੋ ਜੀ ਉਹਨਾਂ ਦਾ ਪੂਰਾ ਰੱਜ ਕੇ ਵਿਰੋਧ ਹੁੰਦਾ ਜੀ ਕੋਈ ਪਿੰਡਾ ਜਿਣੀ ਵੜਿਆ ਜਾਂਦਾ ਉਹਨਾਂ ਨੂੰ ਉਹਨਾਂ ਦੀਆਂ ਪਹਿਲੀਆਂ ਠੇਕੇ ਦੀ ਨਹੀਂ ਜਾ ਰੀਆਂ ਜਾਣੀਆਂ ਜੀ ਖੇਤੀ ਤੋਂ ਉਹਨਾਂ ਨੇ ਕੀ ਕਰਨੀ ਉਹਨਾਂ ਦੀ ਆਪਣੀਆਂ ਜ਼ਮੀਨਾਂ ਖਾਲੀ ਪਈਆਂ ਜੀ ਅੱਜ ਤੱਕ ਕੋਈ ਕੋ ਉਹਨਾਂ ਨੂੰ ਖੇਤੀਬਾੜੀ ਵਾਲੇ ਉਹਨਾਂ ਦੀਆਂ ਸਗੀਆਂ ਪੈਣਾ ਵੀ ਉਹਨੂੰ ਕਹਿੰਦੇ ਆ ਵੀ ਸਾਡੀਆਂ ਜਿਹੜੀਆਂ ਜ਼ਮੀਨਾਂ ਆ ਉਹ ਨਹੀਂ ਠੇਕੇ ਦੇ ਜਣ ਦਿੱਤੀਆਂ ਉਹਨਾਂ ਦੀਆਂ ਸਗੀਆਂ ਪੈਣਾ ਨੇ ਜਿਹੜੇ ਬੀਜੇਪੀ ਦੇ ਨਾਲ ਹੱਥ ਮਲਾਇਆ ਜਿਨਾਂ ਨੇ ਜੀ ਅਗਲਾ ਤੁਸੀਂ ਕੀ ਹੁਣ ਹਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਹ ਉਹਨ ਇਕੋ ਜੀ ਲੋਕਾਂ ਨੂੰ ਦੇ ਅਪੀਲ ਆ ਜੀ ਜੇ ਕੁਝ ਬਚਾ ਕੇ ਰੋਣਾ ਚਾਹੁੰਦੇ ਹੋ ਹੋਰ ਜਿਹੜੀ ਮਰਜ਼ੀ ਪਾਰਟੀ ਲੈ ਆਓ ਸਿਰਫ ਬੀਜੇਪੀ ਨਾਲ ਲੈ ਕੇ ਆਓ ਇਹਨਾਂ ਦੇ ਬਿਲਕੁਲ ਬੰਦੇ ਜਿਹੜੇ ਗਲਤ ਆ ਇਹਨਾਂ ਨੇ ਕੋਈ ਕਿਸੇ ਦਾ ਭਲਾ ਨਹੀਂ ਕਰਨਾ ਇਹਨਾਂ ਨੇ ਨੁਕਸਾਨ ਹੀ ਕਰਨਾ ਜਿੰਨਾਂ ਦਾ ਜਿਹਦਾ ਕੀਤਾ ਜੀ ਹਾਂਜੀ ਭਾਜੀ ਕੀ ਨਾਮ ਆ ਜੀ ਤੁਹਾਡਾ ਮੈਂ ਹਰਜੀਤ ਸਿੰਘ ਢੇਸੀ ਜੀ ਬੀਕੇ ਜੀ ਦੁਆਬਾ ਜ਼ਿਲ੍ਹਾ ਪ੍ਰਧਾਨ ਜਰੰਦਰ अच्छा अच्छा راہ ਗਿਰਨ ਨੂੰ ਬੜੀ ਦਿੱਕਤ ਆ ਰਹੀ ਉਹ ਕਹਿੰਦਾ ਵੀ ਪਿੱਛੇ ਕੋਈ ਲਿਖ ਕੇ ਨਹੀਂ ਲਾਇਆ ਹੈਗਾ ਵੀ ਅੱਗੇ ਲੱਗਿਆ ਹੈਗਾ ਧਰਨਾ ਲੱਗਿਆ ਆ ਵੀ ਸਾਨੂੰ ਬੜੀ ਪਰੇਸ਼ਾਨੀ ਹੁੰਦੀ ਆ ਬਿਲਕੁਲ ਅਸੀਂ ਸਹਿਮਤ ਹਾਂ ਸਾਡੇ ਭਾਈ ਭਰਾ ਸਾਡੇ ਬੱਚੇ ਆ ਅਵਾਜ ਆਈ ਜੇ ਪਰ ਇਹ ਪ੍ਰਸ਼ਾਸਨ ਨੇ ਰਸਤੇ ਰੋਕੇ ਆ ਕਿ ਕਿਸਾਨਾਂ ਨੇ ਰੋਕੇ ਅਸੀਂ ਸ਼ਾਂਤਮਈ ਵਿਰੋਧ ਕਰਨ ਆਏ ਆ ਤੇ ਸ਼ਾਂਤਮਈ ਸਾਈਡ ਤੇ ਖੜੇ ਆ ਜਦੋਂ ਇਹਨਾਂ ਨੂੰ ਪਹਿਲਾਂ ਪਤਾ ਸੀਗਾ ਵੀ ਅੱਜ ਆਪਣੀ ਕਾਲ ਹੈਗੀ ਆ ਤੁਹਾਡੀ ਇੱਥੇ ਇਹਨਾਂ ਨੂੰ ਨਹੀਂ ਸੀਗਾ ਹਨਾ ਕਹਿੰਦਾ ਵੀ ਇੱਥੇ ਅੱਗੇ ਕੋਈਆਂ ਕੋਈ ਆਪਣਾ ਬਰਾਕੋ ਕੋਈ ਆਪਣਾ ਲਿਖ ਕੇ ਲਾ ਲੈਣੇ ਹਾਂਜੀ ਇਹਨਾਂ ਨੂੰ ਲਿਖ ਕੇ ਲਾਉਣਾ ਚਾਹੀਦਾ ਸੀ ਰੂਟ ਬਦ ਰੂਟ ਬਦਲਣਾ ਚਾਹੀਦਾ ਸੀ ਬਿਲਕੁਲ ਸਹਿਮਤ ਹਾਂ ਸਾਡੇ ਪਰਿਵਾਰ ਹੈ ਸਾਡੇ ਬੱਚੇ ਆ ਹਾਂ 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 ਦੇਸ਼ ਵਾਸੀ ਆ ਹਾਂ ਹਾਂ ਪਰ ਇਹ ਕਾਲੇ ਆ ਵੀ ਇਹ ਚ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ ਨਹੀਂ ਜੇ ਆਪਾਂ ਦੇਖਿਆ ਜਾਵੇ ਜਦੋਂ ਵੀ ਆਪਾਂ ਕੋਈ ਧਰਨਾ ਲਗਾਉਣੀ ਆ ਜਾਂ ਕੁਝ ਹੁੰਦਾ ਆ ਕੱਲਾ ਕਹਿਣਾ ਪੈਂਦਾ ਹੈਗਾ ਪ੍ਰਸ਼ਾਸਨ ਨੂੰ ਤੇ ਉਹ ਫਿਰ ਜਿਹੜਾ ਹੈਗਾ ਪ੍ਰਸ਼ਾਸਨ ਅੱਗੇ ਆਪਣੀ ਪੂਰੀ ਕਾਰਵਾਈ ਕਰਦਾ ਵੀ ਰੂਟ ਕਿੱਧਰ ਨਹੀਂ ਕਰਨਾ ਡਿਵਰਟ ਕਰਨਾ ਹਾਂਜੀ ਇਹ ਅਸੀਂ ਆਲਟੀਮੇਟ ਦੇਈਦਾ ਇਹਨਾਂ ਨੂੰ ਸਾਡਾ ਫਲਾਣ ਨੇ ਧਰਨਾ ਆ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਆ ਕਿ ਟ੍ਰੈਫਿਕ ਨੂੰ ਕਿੱਧਰ ਦੀ ਲਗਾਉਣਾ ਆ ਤੇ ਜਨਤਾ ਪਰੇਸ਼ਾਨ ਨਾ ਹੋਵੇ ਹਾਂ ਹਾਂ ਹਾਂਜੀ ਜਹ ਬਾਬਾ ਮਾਲਵਾ ਦੇ ਟੂਰ ਵੀ ਜਿਹਦਾ ਸਵਾਲ ਢਾਡੀ ਇਕਵਾਲ ਸਿੰਘ ਖਾਲਸਾ ਭਾਰਤੀ ਕਿਸਾਨ ਜਿਹਨਾਂ ਦਵਾਬਾ ਫਲੋਰ ਅੱਜ ਦਾ ਇਹ ਜਿਹੜਾ ਪ੍ਰੋਟੈਸਟ ਹੈ ਮੋਦੀ ਦੀ ਰੈਲੀ ਨੂੰ ਮੁੱਖ ਰੱਖ ਕੇ ਕੀਤਾ ਗਿਆ ਕਿਉਂਕਿ ਇਸ ਬੰਦੇ ਨੇ ਨੁਕਸਾਨ ਬਹੁਤ ਕਰ ਦਿੱਤਾ ਇਹਨੇ ਦੇਸ਼ ਦੇ ਰਿਪੋਰਟ ਵੇਚਤੇ ਦੇਸ਼ ਦੀਆਂ ਰੇਲਾਂ ਵੇਚਤੀਆਂ ਬੀਐਸਐਨ ਨੂੰ ਵੇਚਤਾ ਇਹਨੇ ਜਿੰਨੇ ਕਮਾਊ ਪੁੱਤ ਸੀ ਦੇਸ਼ ਦੇ ਉਹ ਵੇਚ ਦਿੱਤੇ ਇਹਨੇ ਭਾਰਤ ਦੇਸ਼ ਨੂੰ ਪੂਰਾ ਪ੍ਰਾਈਵੇਟੇਸ਼ਨ ਕਰਨ ਦਾ ਜਿਹੜਾ ਇਹਨੇ ਪ੍ਰੋਗਰਾਮ ਬਣਾਇਆ ਹੋਇਆ ਉਹਦੇ ਤਹਿਤ ਇਹਦੀਆਂ ਜਿਹੜੀਆਂ ਰੈਲੀਆਂ ਨੇ ਉਹ ਅੱਗੇ ਲੋਕਾਂ ਤੋਂ ਬਹੁਤ ਮਤ ਮੰਗਣ ਦੇ ਲਈ ਐ ਪਰ ਜਿਹੜਾ ਬੰਦਾ ਪਹਿਲਾਂ ਦੇਸ਼ ਨੂੰ ਬਹੁਤ ਵੇਚ ਚੁੱਕਾ ਉਹਦੇ ਤਾਂ ਅੱਗੇ ਕੀ ਯਕੀਨ ਕੀਤਾ ਜਾ ਸਕਦਾ ਹੈ ਉਹ ਤੋਂ ਅਗਲੀ ਗੱਲ ਇਹਨੇ ਖੇਤੀ ਕਾਨੂੰਨ ਲਿਆਂਦੇ ਉਹਨਾਂ ਖੇਤੀ ਕਾਨੂੰਨਾਂ ਦੇ ਵਿੱਚ ਇਹਨੇ ਖਾਸ ਕਰ ਇਹ ਜਿਹੜਾ ਪੰਜਾਬ ਹੈ ਉਹਨੂੰ ਟਾਰਗੇਟ ਕੀਤਾ ਅਡਾਨੀਆਂ ਬਾਨੀਆਂ ਨੂੰ ਇੱਥੋਂ ਦੀਆਂ ਜ਼ਮੀਨਾਂ ਦੇਣ ਦੀ ਇਹਨੇ ਜਿਹੜੀ ਕੋਸ਼ਿਸ਼ ਕੀਤੀ ਉਹਨੂੰ ਰੋਕ ਦਿੱਤਾ ਗਿਆ ਪਿਛਲੇ ਧਰਨੇ 'ਚ ਉਹਨਾਂ ਦੁਬਾਰਾ ਆਏ ਨੇ ਉਹਨਾਂ ਕਾਨੂੰਨਾਂ ਨੂੰ ਹੋਰ ਨਵੇਂ ਤਰੀਕਿਆਂ ਨਾਲ ਲਿਆਂਦਾ ਕੁਝ ਜਥੇਬੰਦੀਆਂ ਵੱਲੋਂ ਫਿਰ ਸ਼ੰਭੂ ਮੋਰਚਾ ਜਿਹੜਾ ਉਹ ਲਾ ਦਿੱਤਾ ਗਿਆ ਉਸ ਸ਼ੰਭੂ ਮੋਰਚੇ ਦੇ ਵਿੱਚ ਇਹਦੀ ਜਿਹੜੀ ਖੱਟੜ ਸਰਕਾਰ ਸੀ ਉਹਨੇ ਗੋਲੀਆਂ ਚਲਾਈਆਂ ਜਿਹਦੇ ਵਿੱਚ ਇੱਕ ਸ਼ੋਭ ਕਰਨ ਨਾਂ ਦਾ ਮੁੰਡਾ ਸਾਡਾ ਸ਼ਹੀਦ ਹੋ ਗਿਆ ਇੱਕ ਜਸਕਰਨ ਨਾਂ ਪੁੰਡਾ ਪਿੰਡ ਮਰਦਾਂਪੁਰ ਤੋਂ ਆ ਪਟਿਆਲੇ ਦੇ ਲਾਗੇ ਉਹਦੀ 16 17 ਸਾਲ ਦਾ ਉਮਰ ਦਸਵੀਂ ਦੇ ਪੇਪਰ ਦਿੱਤੇ ਨੇ ਉਹਦੀ ਬਾਹ ਵਿੱਚ ਹੀ ਗੋਲੀ ਲੰਗ ਗਈ ਕਈ ਹੋਰਾਂ ਦੇ ਵੀ ਲੱਗੀਆਂ ਜਿਵੇਂ ਕਿ ਉਹਨਾਂ ਵਿੱਚ ਇੱਕ ਮੈਂ ਵੀ ਆ 13 ਤਰੀਕ ਨੂੰ ਮੇਰੇ ਵੀ ਮੱਥੇ ਵਿੱਚ ਗੋਲੀ ਲੱਗੀ ਇਹਦਾ ਜਿਹੜਾ ਧੱਕਾਸ਼ਾਹੀ ਕਰਨ ਦਾ ਤਰੀਕਾ ਉਹ ਐਡਾ ਕਿ ਘਣਾਉਣਾ ਹੈ ਕਿ ਜਿਹੜਾ ਵੀ ਇਹਦੇ ਖਿਲਾਫ ਆਵਾਜ਼ ਉਠਾਉਂਦਾ ਉਹਨੂੰ ਗੋਲੀਆਂ ਦੇ ਨਾਲ ਇਹ ਜਵਾਬ ਦੇ ਰਿਹਾ ਇਸ ਕਰਕੇ ਇਹ ਅੱਜ ਪੰਜਾਬ ਵਿੱਚ ਆਇਆ ਜੇ ਇਹਨੇ ਸਾਨੂੰ ਦਿੱਲੀ ਨਹੀਂ ਬੜਨ ਦਿੱਤਾ ਫਿਰ ਇਹਦਾ ਵੀ ਹੱਕ ਨਹੀਂ ਬਣਦਾ ਕਿ ਪੰਜਾਬ ਵਿੱਚ ਆਵੇ ਇਸ ਕਰਕੇ ਇਹਨੂੰ ਉਹ ਗੱਲ ਦਰਸਾਉਣਾ ਹੈ ਆ ਭਾਈ ਕਿ ਜੇ ਤੂੰ ਸਾਨੂੰ ਦਿੱਲੀ ਨਹੀਂ ਬਣ ਦੇ ਸਕਦਾ ਅਸੀਂ ਤੇਰੇ ਪੰਜਾਬ ਵਿੱਚ ਆਉਣ ਤੇ ਇਤਰਾਜ਼ ਜਿਚਟੋਨੇ ਆ ਇਸ ਕਰਕੇ ਜਿਹੜਾ ਅੱਜ ਦਾ ਪ੍ਰਤਿਸ਼ਠਾ ਹੈ ਇਹਦੀ ਪੰਜਾਬ ਫੇਰੀ ਕਰਕੇ ਆ